ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਪੜ੍ਹੋ, ਅੱਠ ਮਹੀਨੇ ਘੇਰਾ ਪਿਆ ਰਿਹਾ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰੇ ਸਾਹਿਬਜ਼ਾਦੇ ਘੇਰੇ ਵਿੱਚ ਨੇ। ਚਾਰੇ ਸਾਹਿਬਜ਼ਾਦੇ, ਪਰਿਵਾਰ, ਮਾਤਾ ਗੁਜਰੀ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਸਾਰਾ ਪਰਿਵਾਰ ਘੇਰੇ ਵਿੱਚ ਰਿਹਾ। ਭੁੱਖ, ਦੁੱਖ, ਪਿਆਸ, ਸਭ ਕੁਝ ਪਰਿਵਾਰ ਨੇ ਸਹਿਆ। ਕਦੇ ਤੁਸੀਂ ਸੁਣਿਆ ਪੜ੍ਹਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਢਾਈ ਤਿੰਨ ਸੌ ਸਿੱਖ ਅੰਦਰ ਹੋਵੇ ਤੇ ਕਿਸੇ ਸਿੱਖ ਦਾ ਪਰਿਵਾਰ ਨਹੀਂ ਸੀ ਅੰਦਰ ਅਨੰਦਪੁਰ ਸਾਹਿਬ 'ਚ? ਇੰਨੇ ਪਰਿਵਾਰ, ਅਨੰਦਪੁਰ ਸਾਹਿਬ ਕੱਲਾ ਕਿਲਾ ਨਹੀਂ ਸੀ, ਅਨੰਦਪੁਰ ਸਾਹਿਬ ਤਾਂ ਵਸਦਾ ਰਸਦਾ ਸ਼ਹਿਰ ਸੀ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਸਦਾ ਰਸਦਾ ਸ਼ਹਿਰ ਪਰਿਵਾਰ ਸੀ, ਫਿਰ ਕੀ ਕਿਸੇ ਸਿੱਖ ਦਾ ਪਰਿਵਾਰ ਨਹੀਂ ਸੀ ਅਨੰਦਪੁਰ ਸਾਹਿਬ ਵਿੱਚ ਭੁੱਖਾ ਪਿਆਸਾ? ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰੋੜਾਂ ਕਦਮ ਵੱਧ ਕੇ ਸਿੱਖਾਂ ਨਾਲ ਪਿਆਰ ਕੀਤਾ। ਪਾਤਸ਼ਾਹ ਨੇ ਘੇਰਾ ਪੈਣ ਤੋਂ ਪਹਿਲਾਂ ਹੀ ਜਦੋਂ ਜੰਗਾਂ ਜੁੱਧਾਂ ਸ਼ੁਰੂ ਹੋਈਆਂ, ਇਤਿਹਾਸ ਪੜ੍ਹਿਓ, ਸੰਗਤ ਨੂੰ ਸਤਾਰਾਂ ਸੌ ਇੱਕ ਈਸਵੀ ਤੋਂ ਰੋਕਣਾ ਸ਼ੁਰੂ ਕਰ ਦਿੱਤਾ ਸੀ। ਅੱਜ ਤੋਂ ਬਾਅਦ ਇੱਥੇ ਵਾਸਾ ਕਰਨਾ, ਪਰਿਵਾਰ ਕਰਕੇ ਨਾ ਰਹੋ। ਕਿਉਂ? ਇੱਥੇ ਆਉਣ ਵਾਲੇ ਵਕਤ ਵਿੱਚ ਬੜੇ ਦੁੱਖ ਤੇ ਭੁੱਖ ਦੇ ਦਿਨ ਸਹਿਣੇ ਪੈਣੇ। ਜਿਹੜੇ ਪਰਿਵਾਰ ਰਹਿੰਦੇ ਸੀ ਉਹਨਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਤਾਰਾਂ ਸੌ ਚਾਰ ਈਸਵੀ ਦੀ ਵਿਸਾਖੀ ਤੋਂ ਸਭ ਸੰਗਤਾਂ ਨੂੰ ਛੁੱਟੀਆਂ ਦੇ ਦਿੱਤੀਆਂ। ਕਹਿਣਾ ਸ਼ੁਰੂ ਕਰਤਾ, ਆਪਣੇ ਪਰਿਵਾਰ ਆਪਣੇ ਪਿੰਡਾਂ 'ਚ ਛੱਡ ਕੇ ਆਓ। ਮਹਾਰਾਜ ਕਿਉਂ? ਕਹਿਣਗੇ ਬੜੇ ਦੁੱਖ ਤੇ ਭੁੱਖ ਦੇ ਦਿਨ ਆਉਣ ਵਾਲੇ ਨੇ। ਮੈਂ ਅਨੰਦਪੁਰ ਸਾਹਿਬ ਤੁਹਾਨੂੰ ਹੱਸਦਾ ਵਸਦਾ ਆਨੰਦ ਦਾ ਸ਼ਹਿਰ ਬਣਾ ਕੇ ਦਿੱਤਾ ਸੀ, ਪਰ ਇੱਥੇ ਹੁਣ ਦੁੱਖ ਦੇ ਦਿਨ ਆਉਣਗੇ। ਮੈਂ ਨਹੀਂ ਚਾਹੁੰਦਾ ਮੇਰੇ ਬੱਚਿਆਂ ਵਾਂਗ ਤੁਹਾਡੇ ਬੱਚੇ ਵੀ ਭੁੱਖੇ ਰਹਿਣ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਤਾਰਾਂ ਸੌ ਚਾਰ ਈਸਵੀ ਦੀ ਵਿਸਾਖੀ ਤੇ ਸਾਰੇ ਪਰਿਵਾਰ ਮਾਝੇ, ਮਾਲਵੇ, ਦੁਆਬੇ ਦੇ ਪਿੰਡਾਂ ਨੂੰ ਭੇਜ ਦਿੱਤੇ। ਕਿਸੇ ਦਾ ਪਰਿਵਾਰ ਨਹੀਂ ਸੀ ਅਨੰਦਪੁਰ ਸਾਹਿਬ, ਸਭ ਦੇ ਪਰਿਵਾਰ ਆਪੋ ਆਪਣੇ ਪਿੰਡਾਂ ਚਲੇ ਗਏ। ਔਰ ਇਹ ਗੱਲ ਕਹੀ, ਪਰਿਵਾਰ ਛੱਡ ਆਓ, ਜਿਹੜਾ ਖੁਸ਼ੀ ਨਾਲ ਆਉਣਾ ਚਾਹੁੰਦਾ ਉਹ ਆ ਜਿਓ, ਜਿਹੜਾ ਨਹੀਂ ਆਉਣਾ ਚਾਹੁੰਦਾ ਨਾ ਆਇਓ। ਜਿਹੜੇ ਸਿੱਖ ਮਾਝੇ ਵਿੱਚ ਬਾਅਦ ਵਿੱਚ ਮਹਾਰਾਜ ਨੂੰ ਮਾਲਵੇ ਮਿਲੇ ਨਾ ਜਾ ਕੇ, ਭਾਈ ਗੁਰਬਖਸ਼ ਸਿੰਘ ਤੇ ਹੋਰ ਗੁਰੂ ਦੇ ਸਿੱਖ, ਮਾਈ ਭਾਗ ਕੌਰ ਜੀ, ਇਹ ਸਾਰੇ ਪਰਿਵਾਰ ਅਨੰਦਪੁਰ ਸਾਹਿਬ ਛੱਡ ਕੇ ਗਏ ਹੋਏ ਸੀ ਪਹਿਲਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲਾਂ ਘੱਲੇ ਹੋਏ ਸੀ ਪਿੰਡਾਂ ਨੂੰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਦੇ ਪਰਿਵਾਰਾਂ ਦਾ ਖਿਆਲ ਰੱਖਿਆ, ਸਿੱਖਾਂ ਦੇ ਬੱਚਿਆਂ ਦਾ ਖਿਆਲ ਰੱਖਿਆ। ਕਦੇ ਇਹ ਨਹੀਂ ਪਾਤਸ਼ਾਹ ਨੇ ਕਿਸੇ ਸਿੱਖ ਨੂੰ ਸਭ ਦੇ ਪਰਿਵਾਰ ਬੱਚੇ ਭੇਜ ਦਿੱਤੇ। ਕੋਈ ਪੁੱਛੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਮਹਾਰਾਜ ਤੁਹਾਡੇ ਸਾਹਿਬਜ਼ਾਦੇ ਵੀ ਤਾਂ ਛੋਟੇ ਛੋਟੇ ਨੇ, ਤੇਰਾ ਫਤਿਹ ਸਿੰਘ ਵੀ ਤਾਂ ਮਹਾਰਾਜ ਕੋਈ ਚਾਰ ਪੰਜ ਸਾਲ ਦੀ ਉਮਰ ਹੈ, ਤੇਰੇ ਫਤਿਹ ਸਿੰਘ ਦੀ ਉਮਰ ਵੀ ਤੇ ਅਜੇ ਬਾਲ ਅਵਸਥਾ ਹੈ, ਪੌਣੇ ਸੱਤ ਸਾਲ ਦੀ ਉਮਰ ਕਿੱਡੀ ਕੁ ਹੁੰਦੀ ਹੈ? ਸਾਧ ਸੰਗਤ, ਇਹਦਾ ਮਤਲਬ ਉਸ ਵਕਤ ਛੇ ਸਾਲ ਦੇ ਹੋਣਗੇ, ਕਿਉਂਕਿ ਅੱਠ ਮਹੀਨੇ ਘੇਰਾ ਪਿਆ ਰਿਹਾ। ਪੰਜ ਛੇ ਸਾਲ ਦਾ ਬੱਚਾ ਕਿੱਡਾ ਕੁ ਹੁੰਦਾ? ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨਾਲ ਆਪਣੇ ਪੁੱਤਾਂ ਨਾਲੋਂ ਵੀ ਵੱਧ ਪਿਆਰ ਕੀਤਾ। ਇੰਨਾ ਪਿਆਰ ਗੁਰੂ ਗੋਬਿੰਦ ਸਿੰਘ ਨੇ ਆਪਣੇ ਸਿੱਖ ਪੁੱਤਾਂ ਨੂੰ ਨਹੀਂ, ਜਿੰਨਾ ਆਪਣੇ ਸਿੱਖਾਂ ਨੂੰ ਪਿਆਰ ਕੀਤਾ। ਪੁੱਤਾਂ ਨਾਲੋਂ ਵੱਧ ਪਿਆਰ ਕਰਕੇ ਵਿਖਾਇਆ। ਔਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਦਾ ਪ੍ਰਮਾਣ ਦਿੱਤਾ। ਫਿਰ ਅੱਲਾ ਯਾਰ ਖਾਨ ਜੋਗੀ ਨੇ ਉਹ ਸਾਰਾ ਸਾਕਾ ਲਿਖਿਆ। ਕਹਿੰਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੁੱਤਾਂ ਨਾਲੋਂ ਵੱਧ ਆਪਣੇ ਸਿੱਖਾਂ ਨੂੰ ਪਿਆਰ ਕੀਤਾ। ਇੰਨਾ ਪਿਆਰ ਦੁਨੀਆ 'ਚ ਕੋਈ ਪੀਰ ਆਪਣੇ ਮੁਰੀਦਾਂ ਨੂੰ ਨਹੀਂ ਕਰ ਸਕਿਆ, ਜਿੰਨਾ ਪਿਆਰ ਗੁਰੂ ਗੋਬਿੰਦ ਸਿੰਘ ਨੇ ਆਪਣੇ ਸਿੱਖਾਂ ਨੂੰ ਕੀਤਾ। ਇਹ ਗੱਲ ਇੱਕ ਮੁਸਲਮਾਨ ਨੇ ਲਿਖੀ ਹੈ। ਕਹਿੰਦਾ, ਹਾਸ਼ਾ ਕਿਸੀ ਮੁਰਸ਼ਦ ਮੇਂ ਐਸਾ ਅਸਿਆਰ ਨਹੀਂ ਹੈ, ਕਿਸੀ ਪੀਰ ਮੇਂ ਐਸਾ ਜ਼ਿਨਹਾਰ ਨਹੀਂ ਹੈ। ਉਹ ਦੁਨੀਆ ਦੇ ਲੋਕੋ, ਜਿੰਨਾ ਪਿਆਰ ਗੁਰੂ ਗੋਬਿੰਦ ਸਿੰਘ ਆਪਣੇ ਸਿੱਖਾਂ ਨੂੰ ਕਰ ਗਿਆ, ਇੰਨਾ ਪਿਆਰ ਦੁਨੀਆ ਦਾ ਕੋਈ ਪੀਰ ਆਪਣੇ ਮੁਰੀਦ ਨੂੰ ਨਹੀਂ ਕਰ ਸਕਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਿਆਰ ਦੀ ਹੱਦ ਮੁਕਾ ਕੇ ਰੱਖ ਦਿੱਤੀ। ਆਪਣੇ ਪੁੱਤਾਂ ਨੂੰ ਆਪਣੇ ਬੱਚਿਆਂ ਵਾਂਗ, ਆਪਣੇ ਸਿੱਖਾਂ ਨੂੰ ਆਪਣੇ ਪੁੱਤਾਂ ਨਾਲੋਂ ਵੱਧ ਪਿਆਰ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ।